ਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹਾਕਮ ਸਿੰਘ, ਪਿੰਡ ਦਾਦ, ਤੇ ਮੈਨੂੰ ਗਠੀਏ ਦੀ ਪ੍ਰੋਬਲਮ ਸੀਗੀ। ਜੋੜਾਂ ਦਾ ਚ- ਬਹੁਤ ਦਰਦ ਰਹਿੰਦਾ ਸੀ, ਗੋਡਿਆਂ 'ਚ, ਗਿੱਟਿਆਂ 'ਚ, ਮੋਢਿਆਂ 'ਚ, ਹੱਥਾਂ 'ਚ, ਤੇ ਕੰਮ ਕਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ। ਮੈਂ ਵੈਨ ਚਲਾਉਂਦਾ ਸੀ ਸਕੂਲ ਵਾਲੀ। ਕਈ ਵਾਰੀ ਵੈਨ ਚਲਾਉਂਦੇ ਸਮੇਂ ਗੇਅਰ ਨਹੀਂ ਪੈਂਦਾ ਸੀ, ਬੜੇ ਔਖੇ ਹੋਣਾ ਸੀ। ਹਾਰ ਕੇ ਹੌਲੀ ਹੌਲੀ ਕੰਮ ਚੱਲੀ ਗਿਆ। ਦਵਾਈਆਂ ਲਈਆਂ, ਕਦੇ ਕਿਤੋਂ ਲੈ ਲਈ, ਕਦੇ ਕਿਤੋਂ ਲਈ, ਕਦੇ ਮਲੇਰਕੋਟਲਿਓਂ ਲਿਆਂਦੀ, ਜਿੱਥੋਂ ਕਿਤੋਂ ਵੀ ਦੱਸਦੇ ਸੀ ਉੱਥੋਂ ਦਵਾਈ ਲਿਆਉਂਦੇ ਸੀ, ਨਾ ਕਿਤੋਂ ਆਰਾਮ ਆਇਆ। ਮੇਰੇ ਦੋਸਤ ਨੇ ਦੱਸਿਆ ਬਈ ਮਾਡਲ ਟਾਊਨ ਦੇ ਵਿੱਚ ਡਾਕਟਰ ਸ਼ਾਰਦਾ ਰਹਿੰਦੇ ਨੇ, ਬਈ ਉਹਨਾਂ ਕੋਲੇ ਜਾ ਕੇ ਆਪਦਾ ਦਿਖਾ ਕੇ ਆ। ਮੈਂ ਡਾਕਟਰ ਸ਼ਾਰਦਾ ਕੋਲੇ ਗਿਆ ਮਾਡਲ ਟਾਊਨ। ਉਹਨਾਂ ਨੇ ਮੇਰਾ ਟਰੀਟਮੈਂਟ ਦੇਖਿਆ, ਚੈੱਕਅਪ ਕੀਤਾ। ਉਹਨਾਂ ਨੇ ਮੈਨੂੰ ਕਈ ਕਿਸਮ ਦੀਆਂ ਦਹੀਂ, ਲੱਸੀ, ਖੱਟਾ, ਚਟਣੀ ਚੁਟਣੀ, ਇਹੋ ਜਿਹੀਆਂ ਕਈ ਤਰ੍ਹਾਂ ਦੀਆਂ ਚੀਜ਼ਾਂ ਵੀ ਦੱਸੀਆਂ ਬੰਦ ਕਰਨੀਆਂ। ਅਤੇ ਫਿਰ ਮੈਂ ਉਹਨਾਂ ਤੋਂ ਦਵਾਈ ਲਈ। ਖਾਸਾ ਚਿਰ, ਛੇ ਸੱਤ ਮਹੀਨੇ ਮੈਂ ਦਵਾਈ ਖਾਧੀ ਲਗਾਤਾਰ। ਦਵਾਈ ਖਾਣ ਦੇ ਬਾਵਜੂਦ ਫਿਰ ਮੈਨੂੰ ਜਦੋਂ ਥੋੜ੍ਹਾ ਥੋੜ੍ਹਾ ਫਰਕ ਪਿਆ, ਫਿਰ ਮੈਂ ਸੈਰ ਵੀ ਕਰਨ ਲੱਗ ਗਿਆ। ਉਹ ਸੱਤ ਅੱਠ ਮਹੀਨੇ ਮੈਂ ਜਦੋਂ ਖਾਧੀ ਦਵਾਈ, ਮੈਨੂੰ ਉਹਨਾਂ ਨਾਲ ਬਹੁਤ ਫਰਕ ਪਿਆ ਅਤੇ ਮੈਨੂੰ ਉਹਦੇ ਨਾਲ ਬਹੁਤ ਪ੍ਰੋਬਲਮ ਸੀਗੀ ਜਿਹੜੀ ਸਾਰੀ ਠੀਕ ਹੋ ਗਈ। ਅਤੇ ਫਿਰ ਮੈਂ ਹੁਣ ਗੱਡੀ ਗੁੱਡੀ ਐਨ ਠੀਕ ਚਲਾ ਲੈਂਦਾ, ਸਾਰਾ ਕੁਛ ਓਕੇ ਆ, ਜਾਣੀ ਹੁਣ ਮੈਨੂੰ ਕੋਈ ਕਿਸੇ ਕਿਸਮ ਦੀ ਹੈ ਨਹੀਂ ਗੀ। ਅਤੇ ਜਾਣੀ ਆ ਗੋਡੇ ਗਿੱਟੇ ਹੁਣ ਸਾਰੇ ਮੇਰੇ ਐਨ ਠੀਕ ਠਾਕ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।